ਮਸ਼ੀਨ ਗਈ ਆ ਆਪਣੇ ਆ, ਵੱਢਣ ਲੱਗ ਗਿਆ। ਹੁਣ ਮੇਰੀ ਰਾਏ ਬਣੀ ਆ ਵੀ ਮੰਡੀ 'ਚ ਨਹੀਂ, ਸਿੱਧਾ ਸੈਲਰ 'ਚ ਹੀ ਛੱਡ ਦਾਂਗੇ, ਦੇਖੀ ਜਾਊ। ਦੇਖੋ, ਉੱਥੇ ਜਾ ਕੇ ਪਤਾ ਲੱਗੂਗਾ ਕਿੰਨਾ ਮੋਇਸਚਰ ਆਉਂਦਾ, ਕਿੰਨੀ ਕਾਟ ਕੱਟਦੇ ਆ। ਤੀਜੀ ਟਰਾਲੀ 'ਚ ਪਾ ਲਿਆ, ਦੇਖੋ ਕਿੰਨਾ ਕੁ ਹੋਊ। ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵੀ ਤੇ ਜਾਣਾ, ਨਾਮ ਜਪੇ ਬਿਨ ਵੀ ਤੇ ਜਾਣਾ, ਨਾਮ ਜਪੇ ਬਿਨ ਵੀ ਤੇ ਜਾਣਾ।
ਆ ਮਸ਼ੀਨ ਚਾਚੇ ਕੇ ਵਾਲੀ ਵੱਢੀ ਜਾਂਦੀ ਹੈਗੀ ਤੇ ਆਪਾਂ ਵੀ ਦੇਖਦੇ ਆਂਗੇ, ਐ ਨਹੀਂ ਪਤਾ ਆਥਣੇ ਆਪਣੇ ਆ ਜੇ ਆ ਵੱਢ ਕੇ। ਇੱਧਰ ਆ ਨਾਲਾ ਆ ਗਿਆ, ਇਹਦੇ ਵਿੱਚ ਦੀ ਪਾਣੀ ਹਜੇ ਵੀ ਜਾਈ ਜਾਂਦਾ। ਮੀਂਹਾਂ ਜਿਹੇ ਵੇਲੇ ਬਹੁਤ ਭਰਿਆ ਹੋਇਆ ਸੀ ਇਹ। ਮਸ਼ੀਨ ਗਈ ਆ ਆਪਣੇ ਆ, ਵੱਢਣ ਲੱਗ ਗਿਆ। ਹੁਣ ਮੇਰੀ ਰਾਏ ਬਣੀ ਆ ਵੀ ਮੰਡੀ 'ਚ ਨਹੀਂ, ਸਿੱਧਾ ਸੈਲਰ 'ਚ ਹੀ ਛੱਡ ਦਾਂਗੇ, ਦੇਖੀ ਜਾਊ। ਦੇਖੋ, ਉੱਥੇ ਜਾ ਕੇ ਪਤਾ ਲੱਗੂਗਾ ਕਿੰਨਾ ਮੋਇਸਚਰ ਆਉਂਦਾ, ਕਿੰਨੀ ਕਾਟ ਕੱਟਦੇ ਆ। ਤੇ ਆਪਾਂ ਤੁਹਾਨੂੰ ਦੱਸਾਂਗੇ, ਵਲੌਗ ਨਾਲ ਬਣੇ ਰਹੋ। ਇੱਕ ਟਰੈਕਟਰ ਤਾਂ ਆਹ ਆਉਂਦਾ ਗਾ ਤੇ ਇੱਕ ਟਰੈਕਟਰ ਟਰਾਲੀ ਮੰਗਾਇਆ ਹੋਇਆ ਗਾ, ਦੇਖੋ ਕਿਹੜਾ ਆਉਂਦਾ ਗਾ। ਚਾਚੇ ਜਲੌਰ ਨੇ ਮੰਗਾਇਆ ਸੀ। ਵੱਢੀ ਗਈ ਆਪਣੀ ਤਾਂ ਸਾਰੀ ਜੀਰੀ। ਤੀਜੀ ਟਰਾਲੀ 'ਚ ਪਾ ਲਿਆ, ਦੇਖੋ ਕਿੰਨਾ ਕੁ ਹੋਊ। ਸੈਲਰ 'ਚ ਆਉਂਦਿਆਂ ਆਉਂਦਿਆਂ ਮੈਨੂੰ ਹਨੇਰਾ ਹੋ ਗਿਆ ਤੇ ਟਰੈਕਟਰ ਤੋਂ ਉਤਰਿਆ ਮੈਂ ਉੱਥੇ ਸੂਏ ਤੇ। ਹੁਣ ਆਹ ਸੂਏ ਸੂਏ ਤੁਰਿਆ ਜਾਂਦਾ ਹੈਗਾ। ਮੋਟਰਸਾਈਕਲ ਖੜ੍ਹਾ ਮੇਰਾ ਉੱਥੇ ਹੀ ਹਜੇ। ਆਹ ਕੁਛ ਵੀ ਨਹੀਂ ਦੀਂਹਦਾ। ਆਹ ਖੜ੍ਹਾ ਆਪਣਾ ਮੋਟਰਸਾਈਕਲ ਤੇ ਉਧਰ ਕੋਠੇ ਨੂੰ ਤਾਂ ਲਾਤਾ ਸੀ ਜਿੰਦਾ ਜਿੰਦਾ। ਹਾਂਜੀ, ਕੱਲ੍ਹ ਆਪਾਂ ਨੂੰ ਸੈਲਰ 'ਚ ਆਉਂਦਿਆਂ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ ਤੇ ਤਾਂ ਕਰਕੇ ਹੋਰ ਵੀਡੀਓ ਬਣਾ ਨਹੀਂ ਸਕਿਆ। ਤੇ ਬਾਕੀ ਆਪਣੀ ਜੀਰੀ ਵਧੀਆ ਨਿਕਲ ਆਈ ਤੇ ਮੋਇਸਚਰ ਵੀ ਆਪਣਾ ਤਾਂ 17 ਤੋਂ ਘੱਟ ਆਇਆ ਗਾ। ਸਾਰੀ ਤਿੰਨੇ ਟਰਾਲੀਆਂ ਦਾ 16 ਤੋਂ 17 ਦੇ ਵਿੱਚ ਵਿੱਚ ਹੀ ਆਇਆ ਸੀਗਾ। ਤੇ ਬਾਕੀ ਆਪਣੀ 80 ਮਣੇ ਦੀ ਜੀਰੀ ਨਿਕਲ ਆਈ। ਜਿਸ ਹਿਸਾਬ ਨਾਲ ਐਤਕੀ ਘੱਟ ਨਿਕਲ ਰਹੀਆਂ ਨੇ ਜੀਰੀਆਂ, ਉਸ ਹਿਸਾਬ ਨਾਲ ਬਹੁਤ ਵਧੀਆ ਹੈਗੀ। ਤੇ ਬਾਕੀ ਆਪਣੀ ਪੀਲੀ ਊਸਾ ਸੀਗੀ। ਪੀਲੀ ਊਸਾ ਜਿਹੜੀ, ਇਹ ਤਾਂ ਵੈਸੇ ਜ਼ਿਆਦਾ ਘਾਟਾ ਦੇ ਕੇ ਜਾਂਦੀ ਨਹੀਂ ਹੈਗੀ। ਤੇ ਪਹਿਲਾਂ ਵੀ ਆਪਣੇ ਇੰਨੀ ਹੋਈ ਸੀ ਪਿਛਲੇ ਸਾਲ, ਹੁਣ ਵੀ ਓਨੀ ਹੋਈ ਹੈ। ਤੇ ਵਾਹਿਗੁਰੂ ਦੀ ਕਿਰਪਾ, ਜਿੰਨੀ ਪਰਮਾਤਮਾ ਨੇ ਉਹ ਕਰ ਲਿਖਿਆ ਨਾ, ਓਨੀ ਹੋਣਾ ਉਹ ਤਾਂ। ਤੇ ਠੀਕ ਹੈ, ਵੈਸੇ ਤਾਂ ਇੱਦਾਂ ਤਾਂ ਤਮਾ ਭਰਦੀ ਨਹੀਂ ਹੈਗੀ, ਬੰਦਾ ਕਹੀ ਜਾਂਦਾ ਹੋਰ ਹੋ ਜਾਂਦੀ, ਹੋਰ ਜ਼ਿਆਦਾ ਹੋ ਜਾਂਦੀ। ਤੇ ਜਿਸ ਹਿਸਾਬ ਨਾਲ ਨਿਕਲੀ ਆ, ਉਹਨਾਂ ਨੂੰ ਵੇਖ ਕੇ ਤਾਂ ਐਂ ਲੱਗਦਾ ਵੀ ਆਪਣੇ ਵਾਲੀ ਵੀ ਠੀਕ ਆ, ਵੀ ਪਰਮਾਤਮਾ ਨੇ ਵਧੀਆ ਸੁਣੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਆਪਣੇ ਪਿੰਡ ਰੋਜ਼ ਪ੍ਰਭਾਤ ਫੇਰੀ ਕੱਢ ਦਿੰਦੇ ਆ ਸਵੇਰੇ, ਤੇ ਅੱਜ ਵੀ ਕੱਢੀ ਸੀਗੀ, ਤੇ ਉਹ ਵੀ ਵੀਡੀਓ ਮੈਂ ਨਾਲ ਐਡ ਕਰ ਦਾਂਗਾ, ਤੁਸੀਂ ਵੇਖ ਲਿਓ ਵੀਡੀਓ।
ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਵੀ ਤਹ ਜਾਣਾ।
ਨਾਮ ਜਪੇ ਵਿਣ ਵੀ ਤੇ ਜਾਣਾ, ਨਾਮ ਜਪੇ ਵਿਣ ਵੀ ਤੇ ਜਾਣਾ।
ਨਾਮ ਜਪੇ ਬਿਨ ਵੀ ਤਹ ਜਾਣਾ, ਨਾਮ ਜਪੇ ਬਿਨ ਵੀ ਤਹ ਜਾਣਾ।
ਨਾਮ ਜਪੇ ਵਿਣ ਵੀ ਤੇ ਜਾਣਾ, ਨਾਮ ਜਪੇ ਵਿਣ ਵੀ ਤੇ।
ਮੋਦੀ ਖਾਨਾ ਬੈਠਾ ਖੋਲ ਕੇ।
ਮੋਦੀ ਖਾਨਾ ਬੈਠਾ ਖੋਲ ਕੇ, ਮੋਦੀ ਖਾਨਾ ਬੈਠਾ ਖੋਲ ਕੇ।
ਨਾਨਕੀ ਦਾ ਵੀਰ ਪਿਆਰਾ, ਭੈਣ ਨਾਨਕੀ ਦਾ ਵੀਰ ਪਿਆਰਾ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰੋਪੇ ਭੇਟ ਕਰ ਰਹੇ ਨੇਗੇ।
ਸੋ ਨਿਹਾਲ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਅੱਜ ਲਾਈਟ ਖਰਾਬ ਹੋ ਗਈ ਸੀ ਉੱਪਰਲੀ, ਫਿਰ ਆਈਂ ਮੋਬਾਈਲ ਦੀਆਂ ਲਾਈਟਾਂ ਲਾਈਆਂ ਨੇ। ਇਹ ਤਾਂ ਵਧੀਆ, ਚਲੋ ਦੀਪਮਾਲਾ ਕੀਤੀ ਹੋਈ ਸੀ। ਵਾਹਿਗੁਰੂ, ਸੁੱਖ ਸ਼ਾਂਤੀ। ਮੰਮੀ ਕਣਕ ਝਾਰੀ ਜਾਂਦੀ ਹੈਗੀ, 327 ਦਾ ਬੀ ਹੈਗਾ ਤੇ ਇਹੀ ਬੀਜਾਂਗੇ ਆਪਾਂ। ਤੇ ਫਿਰ ਮੈਂ ਐਂ ਜੇ ਕਹਿਤਾ ਮੰਮੀ ਨੂੰ, ਮੈਂ ਕਿਹਾ ਚੱਲ ਆਪਾਂ ਆਪਣੇ ਕੋਲ ਪਈ ਤਾਂ ਹੈਗੀ ਆ 327, ਮੈਂ ਕਿਹਾ ਆਪਾਂ ਉਹੀ ਕਣਕ ਬੀਜ ਦਨੇ ਹੈਗੇ। ਝਾਰਤੀ? ਕਿੰਨੀਆਂ ਬੋਰੀਆਂ?
ਚਾਰ ਮਣ।
4 ਮਣ ਉਹ ਕਰਤੀਆਂ ਬੋਰੀਆਂ। ਸਰਜੂ 4 ਮਣ ਨਾਲ ਆਪਾਂ ਨੂੰ ਹੈਂ?
ਹਾਂਜੀ, ਹੋਰ ਕਰਦਾ।
ਆਹੋ, ਮੈਂ ਥੋੜੀ ਜਿਹੀ ਘਣੀ ਹੋਰ ਕਰਦੀ।